ਕੇ ਛੇ ਸੱਤ ਅੱਠ ਨੌਂ ਮਹੀਨਿਆਂ ਤੋਂ ਬਾਹਰੋਂ ਪੰਜਾਬ ਵੱਲ ਆ ਰਿਹਾ, ਬੜੀ ਗੱਡੀ ਭਜਾਈ ਆਉਂਦਾ। ਹਾਂ,
ਇੰਨੀ ਕਿ ਭਜਾਈ ਹੁੰਦਾ?
ਓਏ ਇੰਨੀ ਇਉਂ ਭਜਾਈ ਆਉਂਦਾ ਹੈ ਵੀ ਅੱਜ ਪਿੰਡ ਜਾਣਾ ਹੈ, ਪਿੰਡ।
ਆਏ ਹਾਏ, ਪਿੰਡ ਜਾਣਾ ਹੈ, ਕੀ ਬਾਤ ਹੈ।
ਆ ਪਿੰਡ ਜਾ ਕੇ ਘਰ ਜਾਣਾ, ਘਰ ਜਾ ਕੇ ਮਾਂ ਪਿਓ ਨੂੰ ਮਿਲਣਾ, ਭੈਣ ਭਰਾਵਾਂ ਨੂੰ ਮਿਲਣਾ, ਆਂਢ ਗੁਆਂਢ ਨੂੰ ਮਿਲਣਾ, ਯਾਰਾਂ ਦੋਸਤਾਂ ਨੂੰ ਮਿਲਣਾ, ਬੱਚਿਆਂ ਨੂੰ ਮਿਲਣਾ ਤੇ ਪਿਆਰੇ ਪਿਆਰੇ ਬੱਚਿਆਂ ਨੂੰ ਮਿਲਣਾ। ਬੜੀ ਗੱਡੀ ਭਜਾਈ ਆਉਂਦਾ। mela ਵੇਖ ਕੇ ਮੁੜੀਆਂ ਛੇ ਸੱਤ ਬੀਬੀਆਂ ਭੈਣਾਂ ਸੜਕੇ ਸੜਕ ਜਾਂਦੀਆਂ ਨੇ। ਟਰੱਕ ਆਉਂਦਾ ਵੇਖ ਕੇ ਹੱਥ ਕਰਿਆ, ਵੇ ਭਾਈ ਅਗਲੇ ਪਿੰਡ ਤੱਕ ਹੀ ਜਾਣਾ, ਲੈ ਕੇ ਚੱਲ, ਰੱਬ ਤੇਰਾ ਭਲਾ ਕਰੇ। ਡਰਾਈਵਰ ਨੇ ਉਹ ਸਵਾਰੀਆਂ ਆਪਣੀ ਗੱਡੀ 'ਚ ਬਿਠਾ ਲਈਆਂ। ਹੁਣ ਮੇਲੇ 'ਚੋਂ ਖਰੀਦਿਆ ਸਮਾਨ ਉਹਨਾਂ ਬੀਬੀਆਂ ਭੈਣਾਂ ਕੋਲੇ ਟਰੱਕ ਵਿੱਚ ਚੜ੍ਹਦੀਆਂ ਉਤਰਦੀਆਂ ਤੋਂ ਕੁਝ ਟੁੱਟ ਭੱਜ ਗਿਆ ਤੇ ਕੁਝ ਸਾਬਤਾ ਹੀ ਭੁੱਲ ਗਈਆਂ। ਡਰਾਈਵਰ ਗੱਡੀ ਲੈ ਕੇ ਆਪਣੇ ਘਰ ਚਲਾ ਗਿਆ, ਉਤਰ ਕੇ ਆਪੋ ਆਪਣੇ ਘਰ ਗਈਆਂ। ਘਰ ਗਿਆ, ਘਰ ਵਾਲੀ ਮੁਟਿਆਰ ਨੇ ਬੜਾ ਚਾਅ ਕਰਿਆ, ਖੈਰ ਸੁੱਖ ਪੁੱਛੀ, ਸਫ਼ਰ ਕਿਵੇਂ ਲੰਘੇ? ਸਹਿਜ ਨਾਲ ਪੁੱਛਦੀ, ਮੇਰੇ ਲਈ ਕੀ ਲੈ ਕੇ ਆਏ ਹੋ? ਜਦੋਂ ਟਰੱਕ ਦੀ ਬਾਰੀ ਖੋਲ ਕੇ ਵੇਖਦੀ ਹੈ, ਵਿੱਚ ਬੀਬੀਆਂ ਭੈਣਾਂ ਵਾਲਾ ਸਮਾਨ ਟੁੱਟਿਆ ਭੱਜਿਆ, ਕੁਝ ਸਾਬਤਾ ਹੀ ਪਟਕ ਦੇਣੇ ਸ਼ੱਕ ਦੀਆਂ ਨਜ਼ਰਾਂ 'ਚ। ਭਲੇ ਮਾਨਸ ਮਾਹੀ ਨਾਲ ਲੜਦੀ ਆ, ਕੀ ਕਹਿੰਦੀ ਤੇ ਉਹ ਵਿਚਾਰਾ ਕੀ ਕਹਿੰਦਾ,
ਜਵਾਕ ਤੁਹਾਡੇ ਤੁਹਾਡੇ ਨਾਲੋਂ ਵੀ ਕਾਲੇ ਐ, ਐਵੇਂ ਹੀ ਭਾਂਡੇ ਭੰਨੀ ਜਾਂਦੇ ਆ। ਤੈਨੂੰ ਤਾਂ ਬਗਾਨੀ ਆਂਦੀ ਰਹਿੰਦੀ ਸਦਾ ਝਾਕ ਵੇ, ਪਾਪਾ ਪਾਪਾ ਪਿੱਛੇ ਰਹਿੰਦੇ ਕਰਦੇ ਜਵਾਕ ਵੇ। ਹਾਂ ਹੋ ਤੈਨੂੰ ਤਾਂ ਬਗਾਨੀ ਆਂਦੀ ਰਹਿੰਦੀ ਸਦਾ ਝਾਕ ਵੇ, ਡੈਡੀ ਡੈਡੀ ਪਿੱਛੇ ਰਹਿੰਦੇ ਕਰਦੇ ਜਵਾਕ ਵੇ। ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਰ ਗੜੇ ਫੜਾ ਤੇਰੀ ਚੋਰੀ ਵੇ ਡਰਾਈਵਰਾ।
ਕੰਨ ਤੇ ਮਾਰੀ ਟਾਪ ਗੇਅਰ 'ਚ ਪਾ ਦੂੰ।
ਕਿਉਂ?
ਓਏ ਪੌਣੇ ਸਾਲ ਬਾਅਦ ਘਰ ਆਇਆ, ਆਉਣ ਸਾਰੀ ਗੱਲ ਪੈ ਗਈ ਕਿ ਪ੍ਰਿੰਟ ਖਾਂਦੀ ਰਹੀ ਹੈ।
ਪਤਾ ਮੈਨੂੰ ਤੁਹਾਡੀ ਗੱਡੀ ਚੋਂ ਕੀ ਮਿਲਿਆ?
ਨਾ ਮੈਨੂੰ ਨਹੀਂ ਪਤਾ ਜੀ ਕੀ ਮਿਲਿਆ।
ਮੈਂ ਕਿਹਾ ਮੈਂ ਦੱਸਾਂ।
ਆ ਦੱਸੋ ਜੀ ਕੀ ਮਿਲਿਆ।
ਸਮਝ ਨਹੀਂ ਆਉਂਦੀ ਤੈਨੂੰ ਕਿਵੇਂ ਨੱਥ ਪਾਵਾਂ, ਹਰ ਗੜੇ ਫੜਾ ਤੇਰੀ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਾਲੇ ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰਾ।
ਓਏ ਦਿਲ ਦੀ ਸੜਾਵਾਂ ਗੱਲ ਐਵੇਂ ਨਾ ਤੂੰ ਖੁੰਝਣੀ, ਰਾਹ ਚੋਂ ਸਵਾਰੀਆਂ ਦਾ ਬਹਿ ਗਿਆ ਸੀ ਝੁੰਡਣੀ। ਓਏ ਦਿਲ ਦੀ ਸਣਾਵਾਂ ਗੱਲ ਐਵੇਂ ਨਾ ਤੂੰ ਖੁੰਝਣੀ, ਰਾਹ ਚੋਂ ਸਵਾਰੀਆਂ ਦਾ ਬਹਿ ਗਿਆ ਸੀ ਝੁੰਡਣੀ। ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਇੱਕ ਦੂਜੀ ਨਾਲ ਉਹ ਤਾਂ ਲੈਂਦੀਆਂ ਸੀ ਪੰਗੇ, ਵੰਗਾਂ ਟੁੱਟ ਗਈਆਂ ਡੋਰੀ ਗਈਆਂ ਭੁੱਲ ਨਹੀਂ ਮਜਾਜਣੇ।
ਮੈਨੂੰ ਨਹੀਂ ਯਕੀਨ।
ਓਏ ਤੂੰ ਤੇ ਕਮਲੀ ਐ।
ਕਮਲੀ ਕਿਉਂ ਆ?
ਸੁਣ, ਹੋ ਵੰਗਾਂ ਟੁੱਟ ਗਈਆਂ ਡੋਰੀ ਗਈਆਂ ਭੁੱਲ ਨਹੀਂ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰ ਗੁਲਾਬ ਦਾ ਤੂੰ ਫੁੱਲ ਨਹੀਂ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰ ਵੇਖ ਕਿੱਡਾ ਸੋਹਣਾ ਫੁੱਲ ਤੂੰ ਮਜਾਜਣੇ। ਓਏ
ਪੀ ਕੇ ਘਾਟ ਘਾਟ ਦਾ ਟਰੱਕਾਂ ਵਾਲੇ ਪਾਣੀ ਹੁੰਦੇ ਬਹੁਤੀ ਡਰਾਈਵਰ ਚਲਾਕ ਵੇ। ਤੰਗ ਆ ਗਈ ਤੇਰੇ ਤੋਰੀ ਫਲਕ ਤਮਾਇਆ, ਚਿੱਤ ਕਰੇ ਦੇ ਦਿਆਂ ਤਲਾਕ ਵੇ। ਤੰਗ ਆ ਗਈ ਤੇਰੇ ਤੋਰੀ ਫਲਕ ਤਮਾਇਆ, ਚਿੱਤ ਕਰੇ ਦੇ ਦਿਆਂ ਤਲਾਕ ਵੇ। ਆਵਾ ਕੌਣ ਕੀਤੀ ਮੇਰੀ ਅਥਰੀ ਜਵਾਨੀ, ਆਵਾ ਕੌਣ ਕੀਤੀ ਮੇਰੀ ਅਥਰੀ ਜਵਾਨੀ, ਗਾਚਾ ਛੱਡ ਕੇ ਪਸੰਦ ਕਰੇ ਖੋਰੀ ਵੇ ਡਰਾਈਵਰਾ।
ਓ ਨਾ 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 ਨਾ।
ਗਾਚਾ ਛੱਡ ਕੇ ਪਸੰਦ ਕਰੇ ਖੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾ ਦੀ ਇੱਕ ਡੋਰੀ ਵੇ, ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰਾ।
ਉਹ ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨੀ। ਸ਼ੱਕ ਦੀ ਬਿਮਾਰੀ ਤੈਨੂੰ ਚੰਬੜੀ ਰਕਾਨੇ, ਕਿਦਾਂ ਦਿਲ ਦੀ ਸਫਾਈ ਕਰਾਂ ਪੇਸ਼ ਨੀ। ਹੱਸਦਿਆਂ ਦੇ ਘਰ ਹੁੰਦੇ ਵੱਸਦੇ ਸਿਆਣੇ, ਕਹਿੰਦੇ ਲੈ ਕੇ ਬਹਿ ਜੇ ਨਿੱਤ ਦੀ ਕਲੇਸ਼ ਨੀ। ਹੱਸਦਿਆਂ ਦੇ ਘਰ ਹੁੰਦੇ ਵੱਸਦੇ ਸਿਆਣੇ, ਕਹਿੰਦੇ ਲੈ ਕੇ ਬਹਿ ਜੇ ਨਿੱਤ ਦੀ ਕਲੇਸ਼ ਨੀ। ਤੇਰੀ ਸੌ ਵਿਆਹ ਤੋਂ ਪਿੱਛੋਂ ਛੱਡ ਦਿੱਤੇ ਵੈਲ, ਓਏ ਤੇਰੀ ਸੌ ਵਿਆਹ ਤੋਂ ਪਿੱਛੋਂ ਛੱਡ ਦਿੱਤੇ ਵੈਲ, ਲੱਗ ਜਾਂਦਾ ਸੀ ਕੁਆਰਿਆਂ ਦਾ ਟੁੱਲ ਨੀ ਮਜਾਜਣੇ। ਓਏ ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਘਰ ਮੇਰੇ ਅਲਸੀ ਦਾ ਫੁੱਲ ਤੂੰ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰ ਵੇਖ ਕਿੱਡਾ ਸੋਹਣਾ ਫੁੱਲ ਤੂੰ ਮਜਾਜਣੇ। ਓਏ।
ਰੱਖ ਤਲੇ ਖੱਤ ਕੇ ਡਰਾਈਵਰੀ ਗੱਡੀ ਤੇ ਘਰ ਵੀ ਮਾਰ ਸਰਦਾਰੀਆਂ। ਛਤਰੀ ਬਗਾਨੀ ਉੱਤੇ ਮੇਰੇ ਕਬੂਤਰਾ, ਛੱਡ ਦੇ ਤਲਾਉਣੀਆਂ ਉਡਾਰੀਆਂ। ਛਤਰੀ ਬਗਾਨੀ ਉੱਤੇ ਮੇਰੇ ਕਬੂਤਰਾ, ਛੱਡ ਦੇ ਤਲਾਉਣੀਆਂ ਉਡਾਰੀਆਂ। ਮੈਨੂੰ ਜਾਂ ਡਰਾਈਵਰੀ ਤੇ ਆਖ ਦੇਵੇ ਮਾਹੀਆ, ਮੈਨੂੰ ਜਾਂ ਡਰਾਈਵਰੀ ਤੇ ਆਖ ਦੇਵੇ ਮਾਹੀਆ, ਚੱਲਣੀ ਨਾ ਤੇਰੀ ਸੀਨਾ ਚੋਰੀ ਵੇ ਡਰਾਈਵਰਾ। ਚੱਲਣੀ ਨਾ ਤੇਰੀ ਸੀਨਾ ਚੋਰੀ ਵੇ ਡਰਾਈਵਰਾ। ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਕਲੀ ਵਾਲਾ ਦੀ ਇੱਕ ਡੋਰੀ ਵੇ, ਨਕਲੀ ਵਾਲਾ ਦੀ ਇੱਕ ਡੋਰੀ ਵੇ ਡਰਾਈਵਰਾ।
ਉਹ ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੁੱਟਦੀ। ਗੰਗਾ ਜਲ ਜਿਹਾ ਤੇਰਾ ਢੋਲ ਹੈ ਰਕਾਨੇ, ਐਵੇਂ ਚਿੱਕੜ ਮੇਰੇ ਤੇ ਕਾਹਨੂੰ ਸੱਟਦੀ। ਚੰਨੀ ਘੁੱਦੂ ਵਾਲੀਏ ਨੂੰ ਕੀਤਾ ਮਾਲੋ ਮਾਲ, ਹੈ ਨੀ ਜਾਣ ਤੋਂ ਪਿਆਰੀ ਗੱਡੀ ਜੱਟ ਦੀ। ਚੰਨੀ ਘੁੱਦੂ ਵਾਲੀਏ ਨੂੰ ਕੀਤਾ ਮਾਲੋ ਮਾਲ, ਹੈ ਨੀ ਜਾਣ ਤੋਂ ਪਿਆਰੀ ਗੱਡੀ ਜੱਟ ਦੀ। ਮੰਨਦਾ ਮੈਂ ਮਹਿਕਮਾ ਏ ਹੁੰਦਾ ਬਦਨਾਮ, ਹਾਏ ਮੈਂ ਮੰਨਦਾ ਟਰੱਕਾਂ ਵਾਲੇ ਹੁੰਦੇ ਬਦਨਾਮ, ਪਰ ਇੱਕੋ ਜਿਹੇ ਡਰਾਈਵਰ ਨਾ ਖੁੱਲਣੀ ਮਜਾਜਣੇ। ਕਿੱਕਰਾਂ ਦੇ ਕੰਡਿਆਂ 'ਚ ਕਿਉਂ ਮੈਂ ਹੱਥ ਮਾਰਾਂ, ਮੇਰੇ ਘਰਿਆਂ ਗੁਲਾਬ ਦਾ ਤੂੰ ਫੁੱਲ ਨੀ ਮਜਾਜਣੇ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ,
ਮੇਰੇ ਘਰਿਆਂ ਤੋਂ ਅਲਸੀ ਦਾ ਫੁੱਲ ਨੀ ਮਜਾਜਣੇ।
ਚੂੜੀਆਂ ਦੇ ਟੋਟੇ ਤੇਰੀ ਗੱਡੀ ਵਿੱਚੋਂ ਲੱਭੇ, ਨਾਲੇ ਨਕਲੀ ਵਾਲਾਂ ਦੀ ਇੱਕ ਨਕਲੀ ਵਾਲਾਂ ਦੀ ਇੱਕ ਨਕਲੀ ਵਾਲਾਂ ਦੀ ਇੱਕ ਡੋਰੀ ਵੇ ਡਰਾਈਵਰਾ।
ਓ ਮੇਰੇ ਘਰਿਆਂ ਗੁਲਾਬ ਦਾ ਤੂੰ, ਘਰਿਆਂ ਗੁਲਾਬ ਦਾ ਤੂੰ, ਘਰਿਆਂ ਗੁਲਾਬ ਦਾ ਤੂੰ ਮਜਾਜਣੇ।
ਹਾਂ, ਹੁਣ ਟਾਈਮ ਚੱਕਣਗੇ ਤੇਰਾ, ਕਰ ਲੈ ਟਾਲਾ ਮੱਖਣਾ ਵੇ ਹੋਇਆ।